ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਬੜੇ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗਿਆ ਸੀਗਾ। ਅੱਜ ਨਾ ਅਸੀਂ ਰੂਟਾਵੀਟਰ ਲੈ ਕੇ ਆ ਰਹੇ ਹਾਂਗੇ। ਪਿੱਛੇ ਦੇਖੋ, ਆ ਸਾਡਾ ਜੰਗਲ ਬਣਿਆ ਪਿਆ। ਦਿਹਾੜੀ ਪਹਿਲਾਂ ਸੋਚਿਆ ਸੀਗਾ ਵੀ ਦਿਹਾੜੀ ਲਾ ਕੇ ਕਰਾ ਲਈਏ ਸਫਾਈ, ਪਰ ਉਹਨਾਂ ਨਾਲ ਤਾਂ ਬਣਨੀ ਨਹੀਂ ਗੱਲ, ਚਾਰ ਪੰਜ ਦਿਹਾੜੀਆਂ ਖਾ ਜਾਣ, ਖਾ ਜੂ ਇਹ। ਇਹ ਲਈ ਸੋਚਿਆ ਵੀ ਚਲੋ ਆਪਦਾ ਇੱਕ ਨਾ ਨਵਾਂ ਰੂਟਾਵੀਟਰ ਲੈ ਆਈਏ। ਹੁਣ ਉਹ ਆ ਰਿਹਾ ਹੈਗਾ। ਹੁਣ ਇੱਕ ਦਿਲ 'ਚ ਚਾਅ ਜਿਹਾ ਵੀ ਹੈ ਵੀ ਉਹਨੂੰ ਚਲਾਈਏ ਹੈ ਨਾ, ਵੀ ਦੇਖੀਏ ਕਿਵੇਂ ਦਾ ਚੱਲਦਾ। ਪਰ ਅੱਜ ਸੁੱਖ ਨਾਲ ਮੀਂਹ ਪੈ ਗਿਆ, ਥਾਂ ਗਿੱਲਾ ਹੋ ਗਿਆ। ਪਹਿਲਾਂ ਇੱਕ ਅੱਧਾ ਦਿਹਾੜੀਆ ਲਾ ਕੇ ਉੱਤੋਂ ਉੱਤੋਂ ਕਰਨਾ ਪੈਣਾ, ਇਹਨੂੰ ਸਫਾਈ ਕਰਨੀ ਪੈਣੀ ਆ, ਫਿਰ ਰੂਟਾਵੀਟਰ ਚਲਾਵਾਂਗੇ। ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਰੂਟਾਵੀਟਰ ਆਪਣੇ ਘਰੇ ਪਹੁੰਚ ਗਿਆ। ਤੇ ਉਹ ਦੂਜਾ ਹੈਗਾ ਜਿਹੜਾ ਮਿੰਨੀ ਹੁੰਦਾ ਹੈਗਾ ਆਪਣੇ ਬਾਗਾਂ ਬੂਗਾਂ ਵਾਲਾ, ਕਿਤੇ ਵੱਡਾ ਨੇ ਸਮਝ ਲਿਓ ਵੀ ਟਰੈਕਟਰ ਵਾਲਾ ਰੂਟਾਵੀਟਰ ਉਹ ਹੈ ਜਿਹੜਾ ਨਾਲ ਤੁਰਨਾ ਪੈਂਦਾ ਹੈਗਾ, ਉਹ ਰੂਟਾਵੀਟਰ ਚੱਲੂ। ਕਿਉਂਕਿ ਅਸੀਂ ਉਰੇ ਉਹ ਵੀ ਲਾ ਰੱਖੇ ਨੇ ਨਾ, ਆਪਣੇ ਆ ਚੰਦਨ ਵਾਲੇ ਬੂਟੇ ਵੀ ਲੱਗੇ ਹੋਏ ਨੇ, ਜਗ੍ਹਾ ਘੱਟ ਹੈਗੀ, ਟਰੈਕਟਰ ਤਾਂ ਹੁਣ ਵੜਦਾ ਨਹੀਂ ਉਰੇ। ਹੁਣ ਉਹ Mini Rotavator ਹੁੰਦਾ ਜਿਹੜਾ, ਉਹੀ ਕਾਮਯਾਬ ਹੈ। ਪਹਿਲਾਂ ਵੀ ਅਸੀਂ ਲਿਆਂਦੇ ਹੁੰਦੇ ਸੀਗੇ, ਹੈਗਾ ਆਪਣੇ ਉਰੇ ਇੱਕ ਬੰਦੇ ਬੰਦੇ ਕੋਲੇ, ਅੰਕਲ ਕੋਲੇ, ਬਗਾਰ ਬਗੂਰ ਪਾ ਕੇ ਦੋ ਕੁ ਵਾਰੀ ਅਸੀਂ ਲਿਆ ਕੇ ਕੰਮ ਸਾਰਿਆ ਆਪਦਾ। ਪਰ ਹੁਣ ਫਿਰ ਬਾਰ-ਬਾਰ ਬਗਾਰ ਪਾਣੀ ਵੀ ਚੰਗੀ ਗੱਲ ਨਹੀਂ ਹੈਗੀ, ਇਸ ਲਈ ਸੋਚਿਆ ਵੀ ਆਪਦਾ ਹੀ ਲਿਆਏ, ਵੀ ਅੱਡੂ ਪਹਿਲਾਂ ਅਗਲਾ ਜਵਾਬ ਦੇਵੇ ਵੀ ਹੁਣ ਤੁਸੀਂ ਬਾਰ-ਬਾਰ ਮੰਗੀ ਜਾਂਦੇ ਹੋ, ਇਸ ਲਈ ਆਪਦਾ ਹੀ ਲੈ ਆਈਏ। ਮੈਂ ਆਪ ਤਾਂ ਗਿਆ ਨਹੀਂ ਹੈਗਾ ਨਾਲ ਲੈਣ ਉਹਨਾਂ, ਪਰ ਮੈਨੂੰ ਜਵਾਕਾਂ ਵਾਂਗੂ ਹੋ ਰਿਹਾ ਵੀ ਹਾਏ ਆਇਆ ਨਹੀਂ ਹਜੇ ਤੱਕ, ਇੰਨੀ ਲੇਟ ਹੋਈ ਜਾਂਦੇ ਨੇ। ਹੁਣ ਫੋਨ ਕਰਕੇ ਪੁੱਛਿਆ, ਕਹਿੰਦੇ ਹੁਣ ਚੱਲਿਆਂਗੇ ਉੱਥੋਂ, ਘੰਟੇ ਡੇਢ ਤੱਕ ਆਊਗਾ, ਉਦੋਂ ਨੂੰ ਹਨੇਰਾ ਹੋ ਜਾਣਾ। ਚਲੋ ਕੋਈ ਨਹੀਂ, ਅੱਜ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗੇ ਤਾਂ ਸਹੀ, ਜੇ ਚੱਲਦਾ ਨਾ ਵੀ ਦਿਖਾ ਸਕੇ ਵੀਡੀਓ 'ਚ, ਨਹੀਂ ਪਰ ਇਹ ਵੀਡੀਓ 'ਚ ਦਿਖਾਵਾਂਗੇ, ਕੋਈ ਨਹੀਂ ਕੱਲ੍ਹ ਨੂੰ ਇਕੱਠੀ ਕਰ ਲਾਂਗੇ। ਅੱਜ ਜਦੋਂ ਆ ਗਿਆ, ਘਰੇ ਪਹੁੰਚ ਗਿਆ, ਉਦੋਂ ਵੀਡੀਓ ਬਣਾਵਾਂਗੇ ਥੋੜ੍ਹੀ ਜਿਹੀ, ਬਾਕੀ ਚੱਲਦਾ ਕੱਲ੍ਹ ਨੂੰ ਦਿਖਾਵਾਂਗੇ, ਚਲਾ ਕੇ ਦੇਖਾਂਗੇ। ਨਾਲੇ ਸਾਡਾ ਅੰਕਲ ਆ ਜਾਊ ਜਿਹੜਾ ਡਰਾਈਵਰ ਬਣੂਗਾ ਉਹਦਾ। ਉਹਨਾਂ ਚਿਰ ਮੈਂ ਮੇਰ ਨੂਰ ਨੂੰ ਵੀ ਲੈ ਆਇਆ। ਆ ਗਈ, ਹੈਲੋ ਕਰੋ।
ਹੈਲੋ। ਮੈਨੂੰ ਵੀ ਗਾਣਾ ਹੈ।
ਤੇ ਇੱਕ ਆ ਸੱਚ ਮੇਰ ਵਿਚਾਰੀ ਕਹਿੰਦੀ ਮੈਨੂੰ ਵੀ ਦਿਖਾਓ, ਰੁੱਸ ਗਈ ਇਹ। ਆ ਲੋ, ਕਰੋ ਹੈਲੋ,
ਹੈਲੋ।
ਬੋਲੋ ਕੁਛ, ਬੋਲੋ ਤਾਂ ਸਹੀ।
ਜੋ ਤੂੰ ਕਹਿਣਾ ਮੇਰੀ ਵੀਡੀਓ को ਲਾਈਕ ਨਹੀਂ ਕਰ, ਕਹਿ ਦੇ
कि तुम मेरी वीडियो को लाइक नहीं करते,
मेरी वीडियो को लाइक नहीं करते।
क्या किया करो।
ਮੈਂ ਸਕੂਲ ਚ ਬਣਾਈ ਹੈ, ਦੇਖੀ।
ਕੀ ਹੈ?
ਸਕੂਲ ਚ ਬਣਾਈ ਹੈ।
ਥੱਲੇ ਰੱਖ।
ਥੋੜੀ ਜਿਹੀ ਉੱਤਰ ਗਈ।
ਅੱਜ ਬਣਾਈ ਹੈ? ਕੰਮ ਮਿਲਿਆ ਸੀ ਸਕੂਲ 'ਚ? ਹਾਂ, ਹੈ।
ਮੈਂ ਵਿੱਚ ਬਣਾਉਂਦਾ।
ਅੱਛਾ, ਤੇ ਸੱਚ ਉਹ ਪੁਰਾਣੇ ਨੋਟ ਜੇ ਵੀ ਮੰਗਾਏ ਨੇ, ਤੁਹਾਨੂੰ ਨੋਟ ਆਇਆ ਸਕੂਲ ਚੋਂ ਵੀ ਨਕਲੀ ਨੋਟ ਜੇ ਲੈ ਕੇ ਆਓ।
ਡੁਪਲੀਕੇਟ ਨੋਟਸ ਨੂੰ ਪੇਸਟ ਕਰਨਾ ਹੈ।
ਐਕਟੀਵਿਟੀ ਹੈ।
मतलब
ਐਕਟੀਵਿਟੀ ਮਿਲੀ ਹੈਗੀ ਕੋਈ,
मतलब
ਜਿਹੜੇ ਹੁੰਦੇ ਨਹੀਂ ਦਸ ਵੀਹ ਵਾਲੇ ਪੰਜਾਹ ਵਾਲੇ ਨੋਟ ਨਕਲੀ, ਉਹ ਮਿਲੀ ਹੈ ਨੋਟ, ਉਹ ਆਇਆ ਮੈਸੇਜ ਆਇਆ ਸਕੂਲ ਚੋਂ।
हम्म नहीं हम्म
ਪਤਾ ਨਹੀਂ ਕਾਗਜ਼ ਤੇ ਚਪੇ ਕੇ ਲੈ ਕੇ ਜਾਂਦੇ ਨੇ।
ਏ ਫੋਰ ਕਲਰਡ ਪੇਪਰ ਤੇ
ਹਾਂ, ਏ ਫੋਰ ਕਾਗਜ਼ ਤੇ।
A four sheet, A four sheet.
ਉਹ ਤਾਂ ਆਪਣੇ ਵਾਧੂ ਪਈਆਂ ਨੇ ਜਿਹੜੇ ਤੇ ਆਪਾਂ ਪ੍ਰਿੰਟ ਕੱਢਦੇ ਹੁੰਦੇ ਆ।
ਉਹ ਨਹੀਂ, ਕਲਰਡ ਉਧਰ ਪਈਆਂ ਨੇ, ਲਿਆਂਦੀਆਂ ਸੀ ਪਿਛਲੀ ਵਾਰੀ।
ਹਾਂ, ਉਹ ਲਾਲ ਪੀਲੀਆਂ ਜਿਹੀਆਂ ਵੀ ਲਿਆਂਦੀਆਂ ਸੀ ਨਾ ਆਪਾਂ।
ਪਹਿਲਾਂ ਛੋਟੀਆਂ ਪਈਆਂ ਨੇ, ਹੁਣ ਵੱਡੀਆਂ ਨੇ।
ਹੂੰ। ਨਹੀਂ, ਵੈਸੇ ਇਹ ਕਿਹੜੀ ਖੁਸ਼ੀ 'ਚ ਬਣਾਇਆ?
ਵੈਸੇ ਬਣਾਦਾ।
ਵੈਸੇ ਹੀ ਪੜ੍ਹ ਲੈਂਦੀ ਏਦੂ ਵਧੀਆ, ਚੰਗੀ ਨਾ ਰਹਿੰਦੀ।
ਨਾ ਪੜਨਾ।
ਚੱਲ ਠੀਕ ਹੈ। ਹਾਂਜੀ, ਆ ਗਿਆ ਸਾਡਾ ਘਰੇ। ਪਹਿਲਾਂ ਹੀ ਨਾ ਲੋਕ ਇਹ ਖਰਾਬ ਹੈਗਾ, ਤੂੰ ਹੋਰ ਨਾਸ ਮਾਰ ਦੇਂਗੀ। ਹਰੇਕ ਚੀਜ਼ ਆਪੇ ਥੋੜੀ ਚਾਹੀਦੀ ਹੁੰਦੀ ਹੈ। ਦੇ ਤਾਂ
Oh my God!
ਓਹੋ, ਇਹ ਓ ਮਾਈ ਗॉड, ਐਸੇ ਵੀ ਲਈ ਹੈ।
ऐसे भी लाइए। हाँ।
ਇਹ ਤਾਂ ਮੈਨੂੰ ਲੱਗਦਾ ਫਿੱਟ ਕਰਨਾ ਪੈਣਾ ਹੈ ਨਾ।
हाँ।
ਸਾਈਡ ਤੇ ਜਾ।
तू तो क्यों?
ਹਾਂ, ਕੀ ਹੈ?
ਇਹਦਾ
वो तो मैंने काली आएगी।
ਹੈ ਦੇਖਦੇ ਹਾਂ।
हैंडल। ये तो वो खोलो है। इसके पत्ते नहीं है। ਨਾ ਨਾ ਨਾ।
ਬੇਟਾ, ਪਰਾਂ ਹੋ ਜਾ, ਪਰਾਂ ਹੋ ਜਾ, ਮੈਨੂੰ ਹੁਣ ਦੋ ਮਿੰਟ ਕੱਢ ਲੈਣ ਦੋ।
ਤਲਵਾਰ ਲੱਗੂ। ਉਹ तो मैंने काली आएगी। ਹੂੰ ਕਹਿੰਦੀ ਵੀ ਮੇਰੀ ਗਾੜੀ ਹੋਈ ਉਹ। ਉਹ तो मैंने काली आएगी। ਹਾਲੇ ਤੇ ਉਹ ਪਾ ਕੇ ਲੈ ਗਿਆ ਮੈਨੂੰ ਬਣਾ ਦਿਆ ਨਾ।
ਇਹਦੇ ਵਿੱਚ ਤਾਂ ਨਹੀਂ ਹੈਗਾ ਕੁਛ
ਓ ਮਾਈ ਗॉड, ਇਹ ਤਾਂ ਮੇਰੀ ਨਹੀਂ ਹੋਗੀ। ਉਹ ਤਾਂ ਉਹ ਹੋਗੀ ਹੈ। ਉਹ ਮੈंने काली हो क्यों आ गई? और देखो, वो तो काली है। काली तू तू वो तो काली होएगी।
ਹੈ। ਮੇਰਾ ਕੀਪ ਜੀ ਫਰੈਂਕ।
ਇਹ ਲੈ, ਇਹ ਨੋ ਹੁੰਦਾ।
ਇਹ
ਇਹ ਤਾਂ ਵੈਸੇ ਹੀ ਆ, ਤੇਲ ਪਾਉਣ ਲਈ ਹੋਣੀ ਹੈ ਨਾ।
ਹਮ
ਤੇਲ ਆ ਆ ਆ ਗਏ ਕਟਰ ਆ, ਕੋਈ ਟਾਇਰ ਟੂਰ ਨੇਗੇ, ਅਗਲੇ ਅਗਲੇ ਟਾਇਰ ਹੋਣਗੇ ਇਹ।
ਇਹ ਤਾਂ ਮੇਰਾ मैं तो ऐसे इन्हें ऐसे ऐसे करूंगा।
ਆ ਪਤਾ ਨਹੀਂ ਕੀ ਹੈਗਾ, ਰਾਡ ਜੀ। ਇਹ ਕੋਈ ਗੇਅਰ ਗੂਰ ਹੋਊਗਾ ਜਾਂ ਕੁਛ, ਦੇਖਦੇ ਆ ਖੋਲ ਕੇ। ਆ ਵੱਡੇ ਟਾਇਰ ਆ ਗਏ।
ये तो करता है।
ਆ ਨਟ ਬੋਲਟ ਆ ਗਏ। ਇੱਕ ਆਹ ਪਲੇਟਾਂ ਜੀਆਂ ਨੇ। ਅੱਛਾ, ਇਹ ਪਿੱਛੇ ਹੋਣਗੇ ਵੀ ਮਿੱਟੀ ਨਾ ਪਿੱਛੇ ਆਵੇ। ਤੇ ਆ ਆ ਗਿਆ, ਇਹਨੂੰ ਕੀ ਕਹਿੰਦੇ ਹੁੰਦੇ ਨੇ? ਇੰਡੈਕਸ ਨਹੀਂ, ਬੁੱਕਲੈਟ, ਬੁੱਕਲੈਟ।
ਨਹੀਂ, ਬੁੱਕ ਬੁੱਕਲੈਟ ਗਾਈਡ ਵਾਸਤੇ।
ਤੇ ਆ ਆ ਗਈ ਮਸ਼ੀਨ। ਹੁਣ ਸਬਰ ਨਹੀਂ ਹੋ ਰਿਹਾ ਵੀ ਇੱਕ ਵਾਰੀ ਜੋੜ ਲਈਏ।
ਲੋਹੇ ਦੀ ਹੈ, ये तो ਸਾਈਕਲ ਆਈ ਕਿ ਮਿਨੀ।
ਲੋਹੇ ਦੀ ਹੈ।
ਹਾਂ, ਤੇਰਾ ਸਾਈਕਲ ਆ ਦੇ, ਚਲਾਣਾ
हाँ, ਸਾਈਕਲ ਹੈ। ਚਲਾਣਾ ਚਲਾਣਾ ਸਾਈਕਲ। ਇਹ तो ਸਕੂਟਰ ਹੈ।
ਨਾ?
ਸਕੂਟਰ ਹੈ।
ਆ ਟੋਪੀ ਪਾ ਲਾ, ਕਿਹੜਾ ਪਾਉ
ਇਹ तो ਮੈਨੂੰ ਤੇ ਮੈਨੂੰ ਯੈਲੋ। ਨਹੀਂ ਨਹੀਂ ਮੈਨੂੰ।
ਆ ਦੇਖ, ਇਹਦੇ ਚ ਆ ਨਿਕਲ ਗਿਆ ਨਾ, ਉਰੀ ਲੱਗਣਾ ਉਹ
ਹੂੰ।
ਇੱਥੇ ਤਾਂ ਇੱਥੇ ਬੂਟੀ ਵੀ ਕਰਦੇ ਹੈ।
ਉਹ ਇਹਦੀ ਚੇਅਰ ਬਣ ਗਈ ਆ, ਗੇਅਰ ਆ ਗਿਆ ਹਨਾ।
ਇਹਨੇ ਥੱਲੇ ਨਹੀਂ ਬੈਠਣਾ ਪਊਗਾ, ਉੱਪਰ ਬੈਠ ਜਾਣਾ। ਇਹ ਤਾਂ ਇਹ ਤਾਂ ਇਹ ਹੋਏਗਾ, ਇਹ ਤਾਂ ਕੁਰਸੀ ਲੈ, ਮੈਂ ਆਪਣੇ ਸੋਫੇ ਤੇ ਬੈਠ ਜਾਵਾਂ।
ਇਹ ਹੁਣ ਮਾਡਲ ਕਿਹੜਾ ਹੈਗਾ? Model
S P four sixty M T.
ਕਿਹੜਾ? S P.
S P four sixty M T ਇਹ ਤੇ ਲਿਖਿਆ ਹੋਇਆ ਹੈ। ਚਲੋ ਇਹ ਚੋਂ ਦੇਖ ਕੇ ਕਰ ਲਾਂਗੇ।
ਮੁਝੇ ਮੈਂ ਬੂਟ ਨਹੀਂ ਨਾ।
ਸੌਖਾ ਹੀ ਹੈ ਕੰਮ ਆ, ਦਿੱਤਾ ਹੋਇਆ ਸਾਰਾ ਕੁਝ ਵੀ ਕਿਵੇਂ ਕਿਵੇਂ ਜੁੜਨਾ। ਹੁਣ ਸੋਚ ਰਿਹਾ ਵੀ ਹੁਣ ਜੋੜੀਏ ਕਿ ਸਵੇਰੇ। ਤੇ ਇਹਨੂੰ ਅੱਡ ਬਿਪਤਾ ਪੈ ਰਹੀ ਹੈ, ਇਹਨੂੰ ਐ ਵੀ ਕਿਤੇ ਮੇਰੇ ਲਈ ਨਵਾਂ ਮੋਟਰਸਾਈਕਲ ਆ ਗਿਆ। ਵੀ ਦੱਸ ਹੁਣ ਤੇਰੇ ਲਈ ਮੋਟਰਸਾਈਕਲ ਹੀ ਲੈ ਕੇ ਆਈ ਆਈ ਅੱਜ, ਹੋਰ ਕੰਮ ਨਹੀਂ ਕੋਈ ਹੈ?
ਆਂਦੀ ਨਹੀਂ।
ਉਧਰ ਉਹ ਮੂੰਹ ਬਣਾਈ ਖੜੀ ਹੈਗੀ ਵੀ ਇਹਦੇ ਲਈ ਲਿਆਤਾ ਮੋਟਰਸਾਈਕਲ, ਮੇਰੇ ਲਈ ਨਹੀਂ ਲਿਆਂਦਾ।
ਮੈਨੂੰ ਉਹ ਨਹੀਂ, ਉਹ ਚਾਹੀਦਾ ਜਿਹੜਾ ਇਹਦੇ ਹੱਥ 'ਚ ਹੈ।
ਅੱਛਾ, ਇਹ ਵੀ ਇੱਕ ਕੰਮ ਹੈ ਹਨਾ, ਬਬਲਸ ਵਾਲਾ।
ਹੂੰ।
ਇਹ ਪਰਪਲ ਨਹੀਂ ਹੈ।
ਆ ਉਹੀ ਹੈ ਬਸ, ਇਹਦਾ ਸੌਖਾ ਹੀ ਹੈ ਕੰਮ, ਜੁੜ ਜਾਣਾ। ਆ ਇਧਰ ਹੀ ਹਰਾ ਤੂੰ ਵੀਰ ਬਣ ਕੇ। ਆ ਇੱਕ ਹੱਥ ਤਾਂ ਇਹ ਨਹੀਂ ਪਾ ਲੈ, ਹਾਂ ਇਹ ਨਹੀਂ ਪਾ ਲੈ, ਪਰ ਆ ਵੀ ਨਾਲ ਫੜਨਾ ਪਊਗਾ।
ਇੱਥੇ ਗ੍ਰਿਪ ਜਿਹਾ ਬਣਾਇਆ।
ਵਾਹਿਗੁਰੂ ਫੜ ਲਓ ਨਾਲ।
ਮੈਂ ਇਹਨੂੰ ਇਹਨੂੰ ਛੱਡ,
ਖੜੇ ਖੜੇ, ਇਹਨੂੰ ਰੁਕ ਜਾ, ਰੁਕ ਰੁਕ ਜਾ।
ਗਿਰ ਨਾ ਜਾਵੇ, ਜਾਂ ਇਹਦੇ ਵਿੱਚ ਫਸਾ ਲਾ ਬਸ, ਆ ਗੇਅਰ ਜੇ ਚ ਫਸਾ ਲੈ।
ਉਹੀ ਵਿੱਚ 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 ਹੀ। ਖੋਲਿਆ ਤੇ ਅੱਗੇ।
ਅਰੇ ਮੈਨੂੰ ਮੁੜ ਜਾਂਦੇ
ਥੱਲੇ ਕੋਈ ਉਹ ਨਹੀਂ ਹੈ। ਆਹ ਵਿਛਾਏ ਅੱਧੇ ਪਾਸੇ ਖੜਾ ਨਹੀਂ ਨਹੀਂ, ਉੱਥੇ ਥੱਲੇ ਚਲਾਇਆ।
ਨਹੀਂ ਪੈਂਦਾ।
ਵਧੀਆ ਚੀਜ਼ ਹੈ।
ਲੈ ਫੜ, ਮਾਰ ਗੋਲੀ, ਛੱਡ ਇਹਨੂੰ ਪਹਿਲਾਂ ਥੱਲੇ ਨੀਚੇ। ਲੈ ਫੜ,
ਕੋਈ
ਆ ਵੀ ਫੜ।
ਆ ਆ ਦੰਦੇ ਹੈ।
ਹੂੰ, ਟੋਕੇ ਜੇ।
ਲੈ ਬੇਟਾ ਤੂੰ ਵੀ ਚੱਕ, ਲੈ ਕੇ ਚੱਲ ਅੰਦਰ।
ਮੈਂ ਜਾਵਾਂ।
ਜਾ ਜਾ
ਚਲਾ ਕੇ ਦਿਖਾਉਣੀ
ਇੱਧਰ ਮੇਰਾ ਇੱਧਰ।
ਅੱਛਾ, ਇਹ ਵੀ ਰੱਖਣਾ ਸੀ ਨਾਲ।
ਬਸ ਉਰੀ ਰੱਖ ਦੇਣਾ ਇਕੱਠੇ।
ਆਵੇ ਪੜਨਾ ਹੈ, ਪੜਨਾ ਹੈ, ਇਹ ਫੀਚਰ ਪੜਦੇ ਨੇ ਉਹ।
ਕਾਪੀ ਤਾਂ ਅੰਦਰ ਹੀ ਲੈ ਚਲੋ ਚਾਹੇ।
ਇਹ ਫੀਚਰ ਪੜਦੇ ਨੇ।
ਹੁਣ ਨਾ ਇਹਨੂੰ ਸਵੇਰੇ assemble ਕਰਾਂਗੇ, ਪਰ ਮੇਰੇ ਦੇ ਉੱਠਣ ਤੋਂ ਪਹਿਲਾਂ ਨਾ ਹੋ ਜੇ ਕਿਤੇ assemble।
ਨਹੀਂ ਹੁੰਦਾ।
ਜੀ, ਉਹ ਉਹ ਪਿਆ ਨੈਟ YouTube ਤੇ ਪਿਆ
ਹਾਂ ਹਾਂ, ਲਾ ਦੋ।
ਇਹਦੇ ਤੇ ਪਤਾ ਲੱਗ ਜੂ, ਦੇਖਦੇ ਆਂ ਭਾਈ।
assemble ਕਰਨ ਵਾਸਤੇ ਵੀਡੀਓ।
ਹੁਣ
ਉਹ ਦੇਖੀ।
ਹੂੰ। ਚਲੋ ਹੁਣ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਜੀ। ਅੱਜ ਦੇ ਦੂਜਾ ਦਿਨ ਹੈ ਜੀ। ਹੁਣ ਸਾਡੇ ਤਾਂ ਮੇਰਾ ਹਿਸਾਬ ਚ ਆਇਆ ਨਹੀਂ ਸੀ, ਹੁਣ ਅੱਜ ਇੱਕ ਸਫਲ ਕਿਸਾਨ ਬੁਲਾਇਆ ਹੈਗਾ ਜੋੜਨ ਲਈ। ਇਹਨੂੰ ਆਪਾਂ ਬਾਹਰ ਨਾ ਕੱਢ ਕੇ ਬਾਹਰ ਕੱਢ ਕੇ ਰੱਖ ਲਈਏ।
ਹਾਂ ਬਾਬਾ,
ਇਹ ਤੂੰ ਐਂ ਕਰ, ਅੱਧਾ ਪੂਰੇ ਹੱਥ ਪਾ ਦੇ ਨਾ, ਉਹ ਥੱਲੇ ਉਹਦੇ ਕੁੰਡਾ ਜਿਹਾ ਬਣਿਆ ਹੋਇਆ, ਇਹ 'ਚ ਹੱਥ ਪਾ ਲੈ। ਆਹ ਲੈ ਮੇਰ ਫੜ, ਇਹ ਵੀ ਨਾਲ ਹੀ ਚੱਕਣਾ ਪਊ।
ਅੱਗੇ ਜਾਣਾ ਤੂੰ ਉਦੋਂ ਪਾਣੇ ਨੇ।
ਇਹਦੀ ਅੰਦਰ ਬਾਹਰ ਅੰਦਰ ਬਾਹਰ ਸੈਰ ਹੀ ਹੋਈ ਜਾਂਦੀ ਹੈ, ਕਦੀ ਅੰਦਰ ਰੱਖ ਲਓ, ਕਦੀ ਬਾਹਰ ਰੱਖ ਲਓ। ਹੈ
ਉਹ ਤਾਂ ਫਿਰ ਚੱਲ ਰੱਖਣਾ।
ਆਹ ਤਾਂ ਉਹਦੇ ਵਾਸਤੇ ਹੈ।
ਤੇਲ ਪਾਉਣ ਲਈ।
ਹਾਂਜੀ, ਨਾਲੇ ਇੱਥੇ ਨਹੀਂ ਪੈਣਾ, ਇੱਥੇ ਤਾਂ ਰੂਟਾਵੇਟਰ ਪਊਗਾ।
ਚੱਲ ਮੈਨੂੰ ਹਿਸਾਬ ਨੇ, ਮੈਂ ਤਾਂ ਉਹੀ ਪਾ ਕੇ ਦੇਖ ਰਿਹਾ ਸੀ, ਮੈਂ ਕਿਹਾ ਉਸੇ ਜਿਹੇ ਹਿਸਾਬ ਜਿਹੇ ਦਾ
ਇਹ ਆ ਜਿਹੜੀ ਹੈ ਨਾ, ਇਹਨਾਂ ਇਹਦੇ ਚ ਪੈਣਗੇ ਟਾਇਰ।
ਇਹਦੇ ਚ ਆਹ ਪਊਗਾ ਫਿਰ।
ਹਾਂਜੀ ਹਾਂ ਹਾਂਜੀ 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 ਆਹ ਤੁਹਾਡੀ ਚੋਇਸ ਹੈ, ਜਿਹੜੇ ਮਰਜ਼ੀ ਇੱਥੋਂ ਕੱਢ ਲਿਆ ਕਰੀ, ਜਾਂ ਤਾਂ ਆਹ ਟਾਇਰ ਪਾ ਲਿਆ ਕਰੀ ਜਾਂ ਉਹ ਪਾ ਲਿਆ ਕਰੀ, ਉਹ ਟਾਇਰ।
ਕਿਵੇਂ ਇਹਦੇ ਚ ਕਿਵੇਂ ਪੈਣਗੇ? ਉਹਦਾ ਮੂੰਹ ਜਾਂ ਤਾਂ ਇਹਦੇ ਇਹਦੇ ਨਾਲ ਦਾ
ਹਾਂ ਹਾਂ ਹਾਂ, ਚਲੋ ਹਾਂ ਠੀਕ ਹੈ, ਸਮਝ ਗਿਆ ਮੈਂ। ਊਂ ਜੇ ਪਿੱਛੇ ਚਲਾਉਣਾ ਇਹਦੇ ਵਾਸਤੇ ਚੱਲਿਆ ਕਰੂਗਾ।
ਖੋਲਣਾ ਇਹ।
ਇਹਦੀ ਕਾਪੀ ਜੀ ਕਿੱਥੇ ਹੈ? ਕਾਪੀ ਜੀ ਕਿੱਥੇ ਹੈ?
ਕਾਪੀ ਅੰਦਰ ਰੱਖੀ ਸੀ ਹਨਾ।
ਕਾਪੀ ਲਿਆ ਮਾੜਾ ਜਿਹਾ, ਮੈਂ ਲਿਆ, ਛੱਡ ਦੇ। ਅੱਛਾ ਜੀ, ਠੀਕ ਹੈ। ਕਾ ਆ ਟਾਈਟ ਕਰਨ ਵਾਲਾ ਕਿ ਥੱਲੇ?
ਹਾਂਜੀ ਹਾਂਜੀ, ਉਹ ਥੱਲੇ ਬਹਿ ਜਾਊ, ਉੱਤੇ ਆ।
ਉਹ ਠੀਕ ਹੈ ਜੀ।
ਪੱਕਾ ਉੱਪਰ ਚੱਲਦਾ ਹੈ।
ਤੇ ਬਸ ਤੇ ਆਹ ਦੇਖੋ, ਕਿੱਲੀ ਸਹੀ ਪਾਈ ਹੋਈ ਆ ਜਿਹੜੀ ਪਿੱਛੇ ਪਾਈ ਹੋਈ ਹੈ ਮੈਂ ਟਾਇਰ ਵਾਲੀ?
ਇਹਨੂੰ ਉੱਪਰ ਨੂੰ ਉੱਪਰ ਨੀਚੇ ਕਰ ਲਓ ਜਿੱਥੇ।
ਹਾਂ ਹਾਂ
ਨਹੀਂ, ਇਹਦੀ ਆ ਆ ਸਾਈਡ ਆ ਪਿੱਛੇ ਕਰ ਲਈਏ,
ਹਾਂਜੀ ਹਾਂਜੀ ਹਾਂਜੀ।
ਇਹਦਾ ਫੇਸ ਪਿੱਛੇ ਜਾਊਗਾ।
ਹਾਂਜੀ ਹਾਂਜੀ।
ਹਾਂ, ਉਹ ਤਾਂ ਪਿੱਛੇ ਹੀ ਐ ਅੜੂਗਾ ਨਾ,
ਬਸ ਠੀਕ ਹੈ, ਤੇ ਬਸ ਠੀਕ ਹੈ ਜੀ, thank you. ਬਾਅਦ ਚ ਤੁਹਾਨੂੰ ਮੈਂ ਕਾਲ ਕਰੂੰਗਾ ਜੇ ਲੋੜ ਪਈ ਹੈ ਨੰਬਰ ਤੇ।
ਨਹੀਂ, ਗੇਅਰ ਆਇਲ ਤੇ ਇੰਜਨ ਆਇਲ ਪਾ ਲਿਓ।
ਤੇ ਕਿਵੇਂ ਜੀ?
ਮੈਂ ਇੰਜਨ ਆਇਲ ਤੇ ਗੇਅਰ ਆਇਲ ਪਾ ਲਿਓ ਫਿੱਟ ਕਰਕੇ।
ਉਹ ਉਹ ਤੇਲ ਹੈ ਨਹੀਂ ਵਿੱਚ ਇਹਦੇ?
ਉਹ ਵੀ ਨਹੀਂ ਪਾਇਆ ਹੋਇਆ।
ਨਹੀਂ ਨਹੀਂ, ਵਿੱਚ ਨਹੀਂ ਹੁੰਦਾ ਹੀ ਇਹ।
ਬਸ ਠੀਕ, ਚਲੋ ਉਹ ਵੀ ਲਿਆਉਣਾ ਪਊਗਾ।
ਜੇ ਆਪਾਂ ਨਾ ਪੁੱਛਦੇ ਉਹਨਾਂ ਤੋਂ, ਮੈਂ ਤਾਂ ਖਿੱਚਦੇ ਨਹੀਂ ਸੀ ਇਹਦੀ ਕੁੰਡੀ ਜੀ, ਵੀ ਪਿਆ ਹੀ ਹੁੰਦਾ ਨਵੇਂ ਦੇ ਵਿੱਚ। ਇਹ ਤਾਂ ਪਤਾ ਹੀ ਨਹੀਂ ਸੀਗਾ ਵੀ ਕੁਝ ਵੀ ਨਹੀਂ ਪਾ ਕੇ ਦਿੱਤਾ ਉਹਨਾਂ ਨੇ। ਚੱਲ ਮੈਂ ਤੇਲ ਲੈ ਕੇ ਆਇਆ।
ਆ ਜਾ ਆ ਜਾ। ਉਹ ਤੂੰ ਉਹ ਚੱਕੇ ਤਾਂ ਨਹੀਂ ਨਟ ਨੇ?
Oh my God!
What happened? ਆ ਗਏ, ਆ ਗਏ।
ਸਾਰੇ ਨਟ ਪੈ ਗਏ।
ਹੈਂ?
ਮਸਾਂ ਮਿਲਿਆ ਪੰਪ ਤੋਂ। ਲੈ ਮੇਰ ਲੈ ਲੈ, ਕਿਵੇਂ ਸਿੱਟਦੀ ਹੈ। ਲੱਗ ਗਿਆ।
ਹੂੰ।
ਤਿਆਰ ਹੈ ਜੀ। ਠੀਕ ਹੈ। ਠੀਕ ਹੈ ਜੀ। ਜੇ ਕਿਤੇ ਬਾਹਲੀ ਦੂਰ ਲਿਜਾਣਾ, ਉਹ ਵਿੱਚ ਕਿੰਨੀ
ਇਹਦੀਆਂ ਆਹ ਤਾਰਾਂ ਜੀਆਂ ਉਹ ਸੀਗੀਆਂ, ਲਾਤੀਆਂ।
ਕਿਹੜੀ ਲਾਤੀ ਹੈ ਜੀ?
ਆਹ ਦੇਖਾ, ਲੱਗੀ ਨਹੀਂ ਹੋਈ ਵੀਰੇ, ਨਹੀਂ ਲੱਗੀ।
ਲਾਤੀ, ਲਾਤੀ,
ਇਹ ਉੱਤਰ ਜਾਂਦੀ ਹੈ ਇਹ ਵਾਰ-ਵਾਰ।
ਲਾਤੀ ਹੈ, ਲਾਤੀ, ਆਲਮੋਸਟ ਤਾਂ ਲਾਤੀ ਹੈ।
ਬਸ ਠੀਕ ਹੈ, ਲੱਗੀ ਲੱਗ ਗਈ।
ਇਹ 'ਚ ਪੈਣਾ ਜੀ ਪੈਟਰੋਲ।
ਪਹਿਲਾਂ ਡੀਜ਼ਲ ਪਾ ਲੈ, ਆਹ ਪਾ ਲੈ ਮਗਲੈਲ, ਪੈਟਰੋਲ ਤਾਂ ਬਾਅਦ ਦਾ ਕੰਮ ਆ ਆਪਣਾ।
ਗੇ ਗੇ ਗੋਇਰ ਹੈ, ਗੇਅਰ ਆਇਲ ਕਿਹੜਾ?
ਗੇਅਰ ਆਇਲ ਆ
ਲਓ ਜੀ,
ਦੂਜੀ ਚਾਬੀ ਆਹ ਲੱਗੂਗਾ ਗੋਲ ਜਿਹਾ। ਆ ਲੋ, ਅਸੀਂ ਰੂਹ ਅਫਜ਼ਾ ਪਾਣ ਲੱਗਿਆ ਇਹਦੇ 'ਚ। ਖੜ ਜਾ, ਖੜ ਜਾ, ਇਹਨੂੰ ਬਾਹਰ। ਇੱਕ ਮਿੰਟ, ਇੱਕ ਮਿੰਟ ਭੁਪਿੰਦਰ, ਰੁਕੀ ਰੁਕੀ। ਹੈ ਨਹੀਂ ਨਾ, ਇਹ ਮੈਨੂੰ ਲੱਗਦਾ ਬਾਹਰ ਨੂੰ ਨਹੀਂ ਆਊਗਾ।
ਆਉਣਾ ਜੀ ਬਸ।
ਹੂੰ।
ਕੋਈ ਨਾ ਕੋਈ ਨਾ, ਇਹ ਤਾਂ ਗਾੜਾ ਹੀ ਹੁੰਦਾ ਜਾਣ ਦੇ। ਉਹ ਜਾਂ ਮੇਰੀ ਗੱਲ ਸੁਣ, ਕੱਟ ਦੇ ਇੱਕ ਮਿੰਟ। ਹਾਂ, ਇੱਧਰ ਦੀ, ਇੱਧਰ ਦੀ। ਹਾਂ, ਇਹ ਉਰੋਂ ਦੀ ਵੀਰੇ, ਉਰੋਂ ਦੀ, ਉਰੋਂ ਦੀ। ਇੰਨਾ ਕੁ ਤਾਂ ਇਹਨਾਂ ਨੂੰ ਨਾ ਆਪ ਕਰਕੇ ਦੇਣਾ ਚਾਹੀਦਾ ਯਾਰ, ਵੀ ਚੱਲ ਕੱਸ ਆਪ ਲਿਓ ਜਾ ਕੇ।
ਹੂੰ।
ਉਹ ਸਾਡੀ ਛੋਟੀ ਮੈਡਮ ਵੀ ਆ ਗਈ।
ਹਾਂਜੀ, ਦੋ ਉੱਠੇ ਬੈਠੇ ਸੀ, ਤੂੰ ਆ ਗਿਆ ਫਿਰ ਆਪੇ।
ਵਿੱਚੋਂ ਦੀ ਆਇਆ ਦੀ।
ਹੁਣ ਇਹ ਸਾਰਾ ਪਊਗਾ ਤੁਹਾਨੂੰ। ਹਾਂ,
ਹੂੰ। ਕਈ ਪਏ ਨੇ, ਪਹਿਲਾਂ ਗੇਅਰ ਆਇਲ, ਇੰਜਨ ਆਇਲ, ਫਿਰ
ਇਹ 'ਚ ਪੱਕੀ ਗੱਲ ਹੈ ਵੀ ਟੂਟੀ ਆਇਲ ਪੈਂਦਾ ਨਹੀਂ?
ਨਹੀਂ ਪੈਂਦਾ।
ਪੈਟਰੋਲ।
ਆ ਵੀ ਤਾਂ ਕੱਸੀ ਹੈ।
ਜ਼ਿਆਦਾ ਨਾ ਪਾਈ ਗੱਲ ਮੈਨੂੰ ਬਸ ਬਹੁਤ ਜ਼ਿਆਦਾ ਨਾ ਪਾਈ
ਲੈ ਨੂਰ, ਟੇਕ ਮੱਥਾ ਜਲਦੀ, ਮੱਥਾ ਟੇਕ ਦੇ ਅੱਗੇ ਆ ਕੇ, ਕਹਿ ਵਧੀਆ ਵਧੀਆ ਚੱਲੇ। ਹਾਂ, ਗੇਅਰ ਪਾਉਣ ਤੋਂ ਪਹਿਲਾਂ ਨੂਰ ਮੱਥਾ ਟੇਕੋ, ਮੱਥਾ ਟੇਕ ਅੱਗੇ, ਬਸ ਐ ਹੱਥ ਲਾ ਲੈਣਾ। ਹਾਂ, ਮੱਥਾ ਟੇਕ ਮੱਥਾ। ਹਾਂ, ਤੂੰ ਵੀ ਆ ਕੇ ਟੇਕ ਕੁੜੀਏ। ਜਲਦੀ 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 ਆ ਜਾ, ਜਲਦੀ ਜਲਦੀ। ਵਧੀਆ ਚੱਲੂ ਪੁੱਤ ਆਪਣਾ ਫਿਰ ਇਹ। ਲੈ, ਸੰਗ ਗਈ, ਚੱਲ ਕੋਈ ਨਾ। ਲੈ ਪਾ ਭੁਪਿੰਦਰ ਗੇਅਰ।
ਇਹ ਚੱਕ ਲੈ।
ਲਓ ਜੀ, ਹੋ ਗਿਆ ਸਾਡਾ ਸਟਾਰਟ ਇਹ। ਹੁਣ ਸਾਡੇ ਸਫਲ ਕਿਸਾਨ ਪਾਣਗੇ ਗੇਅਰ। ਪਹਿਲਾਂ ਚੱਕ ਕੇ ਵੀਰੇ, ਉੱਤੇ ਨੂੰ ਚੱਕ ਕੇ, ਉੱਪਰ ਨੂੰ ਚੱਕ ਕੇ, ਹਾਂ ਗੇਅਰ ਪਾ। ਉੱਪਰ ਨੂੰ ਚੱਕ ਕੇ ਗੇਅਰ ਪਾਈ ਨਾ। ਹੁਣ ਆਪਣੇ ਹੱਥ ਉੱਤੇ ਚੱਕ ਦੇ। ਹਾਂ, ਪਾਂਦਾ ਕੱਦੂ। ਉਹ ਇੱਥੇ ਮਿਰਚਾਂ ਨੇ, ਪਾ ਦੇ ਗੇਅਰ, ਚੱਕ ਦੇ ਫੱਟੇ। ਰੇਸ ਵਾਲੀ ਵਧੀ ਹੋਈ ਆ। ਬਸ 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 ਬਸ, ਉਹ ਕਲੱਚ ਛੱਡ ਦੇ ਵੀਰੇ। ਸਫਲ ਕਿਸਾਨ ਦੇ ਹਿਸਾਬ ਚ ਨਹੀਂ ਆ ਰਿਹਾ ਹਜੇ, ਪਹਿਲੀ ਵਾਰੀ ਹੈ ਨਾ।
ਗੰਦ ਇਕੱਠਾ ਹੋ ਗਿਆ
ਹਾਂ, ਉਹ ਤਾਂ ਹੋਊਗਾ ਹੀ, ਤਾਂ ਹੀ ਆਪਾਂ ਜੇ ਚੈੱਕ ਹੀ ਕਰਨਾ ਹੈ।
ਤਾਂ ਵੱਢਣਾ ਪਿਆ
ਹਾਂ, ਇੱਕ ਵਾਰੀ ਉੱਪਰੋਂ ਵਢਾ ਕੇ ਨਾ ਸਾਫ ਥਾਂ ਜਿਹਦਾ, ਇਹ ਤਾਂ ਇੱਕ ਹਿਸਾਬ ਦਾ ਰੂਟਾਵੀਟਰ ਹੈ ਨਾ, ਆਪਾਂ ਤਾਂ ਟਰਾਈ ਹੀ ਕਰਨਾ ਸੀਗਾ।
ਹੂੰ, ਵੱਢਣਾ ਪਊਗਾ ਤੇ ਵੱਢ ਕੇ ਫਿਰ ਚੱਲਿਆ ਕਰੂ।
ਹੂੰ
ਉਹਦੇ ਵਿੱਚ ਇਕੱਠਾ ਹੋ ਗਿਆ।
ਹਾਂ ਦੇਖ, ਇਹ ਤਾਂ ਬਹੁਤ ਇਕੱਠਾ ਹੋ ਜੂ, ਐਡਾ ਐਡਾ ਤਾਂ ਘਾਹ ਆਇਆ ਵਿੱਚ।
ਠੀਕ ਹੈ ਜੀ, ਮੇਰਾ ਕੰਪਲੀਟ ਹੈ ਜੀ ਕੰਮ,
ਹਾਂ ਠੀਕ ਹੈ, ਹਾਂ ਜੀ ਹਾਂ। ਨਾ ਹਾਂ, ਇਹਨੂੰ ਆਪਾਂ ਰੋੜ ਲਿਆ, ਕਰ ਲੈ ਬੰਦ ਕਰ ਲੈ।
ਬੰਦ ਕਰ ਦਈਏ।
ਉਹ ਕੱਦੂ ਦੀ ਵੇਲ ਵੀ ਆ ਗਈ ਵਿੱਚ, ਚੱਲ ਕੋਈ ਨਹੀਂ। ਐ ਨਹੀਂ ਰੁੜਨਾ, ਪਿੱਛੋਂ ਦੱਬਣਾ ਆਪਦੇ ਕੰਨੀ। ਹਾਂ, ਐ ਦੱਬ ਕੇ ਰੋੜੂਗਾ। ਚਲਾ ਲੈ, ਨਹੀਂ ਇਹਨੂੰ ਚਲਾ ਦੇ, ਚਲਾ ਲਿਆ ਚਲਾ ਲਿਆ, ਗੇਅਰ ਪਾ ਲੈ, ਲੈ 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 ਅੱਗੇ ਪੈਪ ਹੈ, ਬਸ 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 ਪੈਪ ਹੈ। ਚਲੋ।